ਪ੍ਰਧਾਨ ਮੰਤਰੀ ਨਰਿੰਦਰ ਮੋਦੀ 9 ਸਤੰਬਰ ਨੂੰ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦਾ ਦੌਰਾ ਕਰਨਗੇ, ਜਿੱਥੇ ਹਾਲ ਹੀ ਵਿੱਚ ਆਈ ਭਾਰੀ ਬਾਢ ਕਾਰਨ ਵਿਆਪਕ ਤਬਾਹੀ ਹੋਈ ਹੈ। ਇਸ ਦੌਰੇ ਦਾ ਉਦੇਸ਼ ਪ੍ਰਭਾਵਿਤ ਕਿਸਾਨਾਂ ਅਤੇ ਪਰਿਵਾਰਾਂ ਨਾਲ ਮਿਲਣਾ, ਰਾਹਤ ਅਤੇ ਪੁਨਰਵਾਸ ਕੋਸ਼ਿਸ਼ਾਂ ਦਾ ਸਿੱਧਾ ਅਵਲੋਕਨ ਕਰਨਾ ਅਤੇ ਕੇਂਦਰ ਤੇ ਰਾਜ ਸਰਕਾਰ ਦੇ ਮਿਲੇ-ਜੁਲੇ ਯਤਨਾਂ ਨੂੰ ਤੇਜ਼ ਕਰਨਾ ਹੈ। ਕੇਂਦਰ ਸਰਕਾਰ ਨੇ ਸਪਸ਼ਟ ਕੀਤਾ ਹੈ ਕਿ ਪੰਜਾਬ ਨੂੰ ਇਸ ਸੰਕਟ ਵਿੱਚ ਇਕੱਲਾ ਨਹੀਂ ਛੱਡਿਆ ਜਾਵੇਗਾ। ਛੋਟੇ, ਦਰਮਿਆਨੇ ਅਤੇ ਲੰਮੇ ਸਮੇਂ ਵਾਲੇ ਕਦਮਾਂ ਰਾਹੀਂ ਕਿਸਾਨਾਂ ਅਤੇ ਪ੍ਰਭਾਵਿਤ ਲੋਕਾਂ ਦੀ ਪੂਰੀ ਸਹਾਇਤਾ ਕੀਤੀ ਜਾਵੇਗੀ। ਪੰਜਾਬ ਸਰਕਾਰ ਨੇ ਬਾਢ ਕਾਰਨ ਕੁੱਲ ਨੁਕਸਾਨ ਲਗਭਗ 13,289 ਕਰੋੜ ਅਨੁਮਾਨਿਤ ਕੀਤਾ ਹੈ। ਇਸ ਵਿੱਚ ਪਿੰਡਾਂ ਦਾ ਬੁਨਿਆਦੀ ਢਾਂਚਾ, ਮੰਡੀਆਂ, ਖੇਤੀਬਾੜੀ, ਸਿਹਤ, ਬਿਜਲੀ, ਸਿੱਖਿਆ ਆਦਿ ਖੇਤਰਾਂ ਦੇ ਨੁਕਸਾਨ ਸ਼ਾਮਿਲ ਹਨ। ਕਈ ਮੀਡੀਆ ਰਿਪੋਰਟਾਂ ਅਨੁਸਾਰ ਪ੍ਰਧਾਨ ਮੰਤਰੀ ਆਪਣੇ ਦੌਰੇ ਦੌਰਾਨ ਵਿਸ਼ੇਸ਼ ਰਾਹਤ ਪੈਕੇਜ ਦਾ ਐਲਾਨ ਕਰ ਸਕਦੇ ਹਨ। ਹਾਲਾਂਕਿ ਸਰਕਾਰੀ ਕਾਰਜਕ੍ਰਮ ਅਜੇ ਸਾਹਮਣੇ ਨਹੀਂ ਆਇਆ।
ਪੰਜ ਪੰਜ ਫੋਨ ਹੀ ਆਈ ਜਾਂਦੇ ਕਿਤੇ ਸਾਲਿਆਂ ਨੂੰ।
ਹਾਂ, ਬਸ ਇੱਥੇ ਨਾਲ ਹੀ ਹੈ।
ਘੁੰਮਦਾ ਹੀ ਆਉਂਦੇ ਹੀ ਉਹਦੇ।
ਹੈਲੋ। ਹਾਂ ਗੁਰਮੀਤ। ਇੱਕ ਮਿੰਟ ਭਾਈ, ਮਾੜਾ ਜਿਹਾ।
ਲੋਕਲ ਉਹਨਾਂ ਨੂੰ ਪਤਾ ਵਾ।
ਹੂੰ।